ਵਾਹਿਗੁਰੂ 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 ਵਾਹਿਗੁਰੂ।
ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਉਹ ਮਹਾਨ ਹਸਤੀ ਜਿਹਨੇ ਪਾਥੀਆਂ ਤੋਂ ਪੁੱਤ ਵੰਡੇ, ਉਹਨਾਂ ਦਾ ਜਨਮ ਦਿਹਾੜਾ ਪਿੰਡ ਪੰਡੋਰੀ ਵੜੈਚ, ਜ਼ਿਲ੍ਹਾ ਅੰਮ੍ਰਿਤਸਰ, ਬੜੀ ਸਰਧਾ ਧੂਮ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਹਜ਼ਾਰਾਂ ਸੰਗਤਾਂ ਆਉਂਦੀਆਂ ਹਨ। ਬੜੀ ਕਿਰਪਾ ਹੈ, ਬਾਹਰ ਦੇ ਦੇਸਾਂ ਪ੍ਰਦੇਸਾਂ ਵਿੱਚੋਂ ਵੀ ਸੰਗਤਾਂ ਚੱਲ ਕੇ ਸਰਧਾ ਭਾਵਨਾ ਜਿਹਦੀ ਹੈ। ਇੱਕ ਪਾਥੀ ਤੋਂ ਇੱਕ, ਜਿਹਨੇ ਪੰਜ ਪੰਜ, ਜਿਹਨੇ ਵੀਹ ਉਹਨੂੰ ਵੀਹ ਦਿੱਤੀਆਂ। ਸਤਿਗੁਰ ਨੇ ਕਿਰਪਾ ਕੀਤੀ, ਗੁਰੂ ਅਰਜਨ ਪਾਤਸ਼ਾਹ ਨੇ ਵਰ ਦਿੱਤਾ ਕਿ ਜਾ ਸਿੱਖਾ, ਜੋ ਤੂੰ ਕਰ ਰਿਹਾ ਇਹ ਅੱਜ ਤੋਂ ਅਟੱਲ ਹੋਵੇਗਾ। ਜਿਹੜਾ ਵੀ ਸਰਧਾ ਭਾਵਨਾ ਨਾਲ ਆਵੇਗਾ, ਇਹ ਝੋਲੀਆਂ ਭਰ ਕੇ ਜਾਵੇਗਾ। ਇਹ ਭਾਈ ਸਾਲੋ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਤੇਰਾਂ ਕੱਤੇ ਨੂੰ ਮਨਾਇਆ ਜਾਂਦਾ ਹੈ। ਤਰੀਕ ਜਿਹੜੀ ਮਰਜ਼ੀ ਆ ਜਾਵੇ, ਦੇਸੀ ਮਹੀਨੇ ਤੇਰਾਂ ਤਰੀਕ ਨੂੰ ਮਨਾਇਆ ਜਾਂਦਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਜਗ੍ਹਾ ਦੇ ਉੱਤੇ ਦਰਸ਼ਨ ਕਰਿਆ ਕਰੋ, ਆਪਣਾ ਜਨਮ ਪਵਿੱਤਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਬੁਲਾ ਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਜੀ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਉਹਦੇ ਬਾਰੇ।
ਹਾਂਜੀ, ਧੰਨ ਧੰਨ ਭਾਈ ਸਾਲ੍ਹੋ ਜੀ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਹ ਪਿੰਡ ਪੰਡੋਰੀ ਵੜੈਚ ਤੇ ਆਸ-ਪਾਸ ਦੇ ਪਿੰਡ ਵੇਰਕਾ, ਭੈਣੀ, ਬੱਲ ਕਲਾਂ, ਹੋਰ ਨੌਸ਼ਹਿਰਾ, ਸਾਰਾ ਅੰਮ੍ਰਿਤਸਰ ਹੀ ਆਉਂਦਾ ਹੈ। ਬਹੁਤ ਧੂਮ-ਧਾਮ ਨਾਲ ਸੰਗਤਾਂ ਆਉਂਦੀਆਂ ਨੇ, ਬਹੁਤ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਪਾਥੀਆਂ ਤੋਂ ਪੁੱਤਰ ਮਿਲਦੇ ਹਨ ਤੇ ਬਾਹਰ ਦੇ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਨੌਜਵਾਨ ਜਾਂਦੇ, ਬੇਟੀਆਂ, ਉਹਨਾਂ ਦੇ ਵੀਜ਼ੇ ਲੱਗਦੇ ਹਨ। ਮਨੋਕਾਮਨਾ ਪੂਰੀਆਂ ਹੁੰਦੀਆਂ ਤਾਂ ਫਿਰ ਸੰਗਤਾਂ ਆਉਂਦੀਆਂ ਨੇ ਧੂਮਧਾਮ ਨਾਲ।
ਆਈਆਂ ਹੋਈਆਂ ਸੰਗਤਾਂ ਨੂੰ ਕੀ ਮੈਸੇਜ ਦੇਣਾ?
ਹਾਂਜੀ,
ਆਈਆਂ ਹੋਈਆਂ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਹੁੰਮ ਹੁਮਾ ਕੇ ਪਹੁੰਚਦੀਆਂ ਵਾ ਹਰ ਸਾਲ ਦੀ ਤਰ੍ਹਾਂ, ਵੱਧ ਤੋਂ ਵੱਧ ਹੀ ਆਉਂਦੀਆਂ, ਹਰ ਸਾਲ ਵੱਧਦੇ ਜਾਂਦੀ ਸੰਗਤ। ਬਹੁਤ ਜ਼ਿਆਦਾ।